ਭਾਈ, ਆਹ ਨਹਿਰ ਹੈ ਤੇ ਇੰਨਾ ਕੁ ਫਰਕ ਰਹਿ ਗਿਆ ਵਾ। ਤੇ ਉਸ ਤੋਂ ਬਾਅਦ ਆਹ ਥੱਲੇ ਢਾਹ ਗਿਰ ਗਿਆ ਵਾ। ਇਹ ਪਾਣੀ ਰਿਸ ਰਿਸ ਕੇ ਥੱਲੇ ਜਾ ਰਿਹਾ। ਜੇ ਅਸੀਂ ਨਾ ਰੋਕਿਆ ਕੁਛ ਤਾਂ ਇਹ ਨਹਿਰ ਟੁੱਟਣ ਦਾ ਖਤਰਾ ਹੈ।
ਸ੍ਰੀ ਅਨੰਦਪੁਰ ਸਾਹਿਬ ਦੇ ਪਿੰਡ ਹੇਠਲਾ ਬਡਲ ਦੇ ਕੋਲ ਭਾਖੜਾ ਨਹਿਰ ਦੇ ਨਾਲ ਡੰਗੇ ਦੀ ਮਿੱਟੀ ਧਸ ਜਾਣ ਦੇ ਚਲਦਿਆਂ ਨਹਿਰ ਵਿੱਚ ਬਰੀਚ ਪੈ ਜਾਣ ਦਾ ਖਤਰਾ ਵੱਧ ਗਿਆ। ਜਿਸ ਨੂੰ ਦੇਖਦੇ ਹੋਏ ਪਿੰਡ ਦੇ ਨੌਜਵਾਨਾਂ ਵੱਲੋਂ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਗਈ ਤੇ ਅਪੀਲ ਕੀਤੀ ਗਈ ਤੇ ਜਲਦ ਤੋਂ ਜਲਦ ਇਸ ਨੂੰ ਰੋਕਣ ਲਈ ਉਚਿਤ ਪ੍ਰਬੰਧ ਕੀਤੇ ਜਾਣ। ਜਿਸ ਦੇ ਚਲਦਿਆਂ ਪਿੰਡ ਦੇ ਨੌਜਵਾਨਾਂ ਨੇ ਇਕੱਤਰ ਹੋ ਕੇ ਮੋਰਚਾ ਸੰਭਾਲਿਆ ਤੇ ਆਪਣੇ ਪੱਧਰ ਤੇ ਇਸ ਡੰਗੇ ਨੂੰ ਅੱਗੇ ਧਸਣ ਤੋਂ ਰੋਕਣ ਲਈ ਮਿੱਟੀ ਦੀਆਂ ਬੋਰੀਆਂ ਬਣਾ ਕੇ ਰਾਹਤ ਕਾਰਜ ਸ਼ੁਰੂ ਕੀਤੇ। ਮੌਕੇ ਤੇ ਹਲਕਾ ਵਿਧਾਇਕ ਤੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਵੀ ਮੌਕੇ ਤੇ ਪਹੁੰਚ ਗਏ। ਪਤਾ ਲੱਗਣ ਤੇ ਬੀਬੀਐਮਬੀ ਪ੍ਰਸ਼ਾਸਨ ਵੀ ਮੌਕੇ ਤੇ ਪੁੱਜਾ ਤੇ ਉਨ੍ਹਾਂ ਵੱਲੋਂ ਵੀ ਰਾਹਤ ਕਾਰਜ ਸ਼ੁਰੂ ਕੀਤੇ ਗਏ। ਹਾਲਾਂਕਿ ਪਿੰਡ ਵਾਲਿਆਂ ਨੇ ਕਿਹਾ ਕਿ ਇਸ ਰਾਹਤ ਕਾਰਜ ਲਈ ਪੁੱਜੀ ਬੀਬੀਐਮਬੀ ਦੇ ਕੋਲ ਕੇਵਲ ਪੰਜ ਚਾਰ ਵਰਕਰ ਨੇ ਤੇ ਉਨ੍ਹਾਂ ਵੱਲੋਂ ਰਾਹਤ ਕਾਰਜਾਂ ਵਿੱਚ ਕੋਈ ਬਹੁਤਾ ਵਧੀਆ ਹੱਥ ਨਹੀਂ ਵਟਾਇਆ ਗਿਆ। ਮੌਕੇ ਤੇ ਪੁੱਜੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਪੂਰੇ ਇਲਾਕੇ ਵਿੱਚ ਪੈ ਰਹੀ ਭਾਰੀ ਬਰਸਾਤ ਦੇ ਚਲਦਿਆਂ ਸਮੱਸਿਆਵਾਂ ਆ ਰਹੀਆਂ ਨੇ। ਉਨ੍ਹਾਂ ਕਿਹਾ ਕਿ ਇਸ ਤਰ੍ਹਾਂ ਦੀ ਬਰਸਾਤ 1988 ਦੇ ਵਿੱਚ ਵੀ ਨਹੀਂ ਪਈ ਸੀ। ਨਹਿਰ ਦੇ ਡੰਗੇ ਦੀ ਧਸੀ ਮਿੱਟੀ ਨੂੰ ਲੈ ਕੇ ਉਨ੍ਹਾਂ ਕਿਹਾ ਕਿ ਪ੍ਰਸ਼ਾਸਨ ਵੱਲੋਂ ਲੋਕਾਂ ਦੇ ਸਹਿਯੋਗ ਨਾਲ ਇਹ ਕੰਮ ਪਹਿਲ ਦੇ ਆਧਾਰ ਤੇ ਕੀਤਾ ਜਾ ਰਿਹਾ ਹੈ ਤਾਂ ਜੋ ਨਹਿਰ ਦੇ ਵਿੱਚ ਬਰੀਚ ਨਾ ਪਵੇ ਤੇ ਕੋਈ ਵੱਡਾ ਨੁਕਸਾਨ ਨਾ ਹੋਵੇ। ਇਸ ਮੌਕੇ ਉਨ੍ਹਾਂ ਨੇ ਇਲਾਕੇ ਦੇ ਨੌਜਵਾਨਾਂ, ਪਤਵੰਤੇ ਸੱਜਣਾਂ, ਸਮਾਜ ਸੇਵੀ ਤੇ ਪਿੰਡਾਂ ਦੇ ਯੂਥ ਕਲੱਬ ਤੇ ਸਭ ਨੂੰ ਅਪੀਲ ਕੀਤੀ ਕਿ ਇਸ ਦੁੱਖ ਦੀ ਘੜੀ ਵਿੱਚ ਸਭ ਵੱਧ ਚੜ੍ਹ ਕੇ ਮਦਦ ਲਈ ਹੱਥ ਵਧਾਉਣ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਬਣ ਗਈਆਂ ਨੇ, ਜਿੱਥੇ ਭਾਖੜਾ ਨਹਿਰ ਦਾ ਕੁਝ ਹਿੱਸਾ ਜਿਹੜਾ ਉਹ ਬੈਠਣ ਦੀ ਖਬਰ ਚੱਲ ਰਹੀ ਹੈ।
ਬਿਲਕੁਲ ਜੀ, ਸਾਡੀ ਪ੍ਰਾਇਓਰਟੀ ਮੈਂ ਤੁਹਾਨੂੰ ਦੱਸਦਾ ਸੀ, ਉਹ ਛੱਡ ਕੇ ਆ ਗਿਆ ਮੈਂ ਭਾਖੜੇ ਵਾਲੇ।
ਸਾਰਾ ਛੱਡਤਾ, ਮੇਨ ਸੜਕਾਂ ਬੰਦ ਹੈ, ਸਿਰਫ
ਇੰਨੀ ਜਗ੍ਹਾ ਕੱਚੀ ਹੈ ਨਾ, ਪਹਿਲਾਂ ਇਹਦੇ ਪਰ ਤਰਪਾਲ
ਨੌਜਵਾਨ ਮੁੰਡੇ ਉਰੇ ਖੜੇ ਆ, ਤੁਸੀਂ ਸਮਾਨ ਲਿਆਓ, ਅਸੀਂ ਕਰਾਂਗੇ ਤੁਹਾਡਾ ਕੰਮ ਸਾਰੇ। ਹਾਂ, ਉਹ ਤਰਪਾਲਾਂ ਥੱਲੇ ਦਾ ਸਰ 2 ਘੰਟੇ ਹੋ ਗਏ, ਤਰਪਾਲਾਂ ਬਸ ਜਿਹੜੀ ਤੇ ਮੁੱਕ ਗਈ, ਅੱਗੇ ਹੈ ਨਹੀਂ ਆ, ਉਸ ਅੱਗੇ ਪਾ ਦਈਏ, ਥੱਲੇ ਤੱਕ ਚੱਲ ਜਾਂਦੇ।
ਕਿਹੜਾ ਪਿੰਡ ਹੈ?
ਇਹ ਮਿੰਡਵਾ ਸੈਫਨ ਦੇ ਕੋਲ ਪੈਂਦਾ, ਨਾਲ ਹੀ ਬਟਲ ਪੈਂਦਾ, ਇਕੱਠੇ ਨਾਲ ਸੀਮਾ ਪੈ ਜਾਂਦਾ ਇੱਥੇ। ਤੇ ਇਹ ਸਵੇਰੇ ਜਦੋਂ ਲੋਕਾਂ ਨੂੰ ਸਾਡੇ ਪਿੰਡਾਂ ਦੇ ਮਿੰਡ ਵਾਲੇ ਦੇ ਜਿਹਦੇ ਨਾਲ ਕੋਲ ਘਰ ਹੈ, ਜਦੋਂ ਇਹਨਾਂ ਨੇ ਦੇਖਿਆ ਕਿ ਇਹ ਸਾਰਾ ਟਿੱਬਾ ਹੀ ਖਿਸਕ ਗਿਆ, ਤੇ ਲੋਕਾਂ ਨੇ ਸਾਰੇ ਅਨਾਉਂਸਮੈਂਟ ਹੋਈ ਸਾਡੇ ਨੇੜੇ ਦੇ ਗੁਰਦੁਆਰਿਆਂ ਦੇ ਵਿੱਚ ਤੇ ਸਾਰੇ ਨੌਜਵਾਨ ਮਿੰਡਵਾ, ਬਡਲ ਦੇ, ਝਿੰਜੜੀ ਦੇ, ਹੋਰ ਲਾਗੇ ਪਾਸੇ ਤੋਂ ਨੌਜਵਾਨਾਂ ਨੇ ਇਕੱਠੇ ਹੋ ਕੇ ਤਰਪਾਲਾਂ ਦਾ ਯੋਗਦਾਨ ਪਾ ਕੇ ਇੱਥੇ ਤਰਪਾਲਾਂ ਪਾ ਰਹੇ ਆ ਹੁਣ ਵੀ। ਤੇ ਪ੍ਰਸ਼ਾਸਨ ਪਹੁੰਚਿਆ ਲੇਟ। ਤੇ ਇਹਦੀ ਜਿਹੜੀ ਮੇਨ ਵਜ੍ਹਾ ਹੈ ਉਹ ਇਹ ਹੈ ਕਿ ਇਹ ਜਿਹੜੇ ਇਹਦੀ ਡਰੇਨ ਹੈ ਨਾਲ ਨਾਲ ਨਹਿਰ ਦੇ ਪਟੜੀ ਦੇ ਨਾਲ ਬਣੀ ਹੋਈ ਹੈ, ਉਹਦੀ ਸਫਾਈ ਨਹੀਂ ਹੋਈ। ਤੁਸੀਂ ਹੁਣ ਵੀ ਮੌਕਾ ਦੇਖ ਸਕਦੇ ਆ, ਡਰੇਨਾਂ ਸਾਰੀਆਂ ਇਹਨਾਂ ਦੇ ਬੰਦ ਪਈਆਂ, ਉਹੀ ਪਾਣੀ ਜਾ ਕੇ ਨਾਲੀਆਂ ਦਾ ਪਾਣੀ ਨੇ ਇਹੀ ਥੱਲੇ 100 ਫੁੱਟ ਡਾਊਨ ਹੈ। ਜੇ ਪ੍ਰਸ਼ਾਸਨ ਹੁਣ ਆਇਆ ਹੈ, ਪ੍ਰਸ਼ਾਸਨ ਕੀ ਕਰੂਗਾ?
ਪ੍ਰਸ਼ਾਸਨ ਕੋਈ ਹੱਥ ਆ ਰਿਹਾ ਨਾਲ ਕਿ ਨਹੀਂ?
ਚਾਰ ਪੰਜ ਬੰਦੇ ਇਹਨਾਂ ਦੇ, ਕਿਆ ਕਰ ਸਕਦੇ ਉੱਥੇ? ਉਹਨਾਂ ਦਾ ਆਪਣੀ
ਕਿੰਨਾ ਕੁ ਲੰਬਾ ਪਾੜ ਹੈ ਜੀ?
ਇਹ ਘੱਟੋ ਘੱਟ 100 ਫੁੱਟ ਲੰਬਾ ਪਾੜ ਹੈਗਾ ਜੀ ਇਹ। ਤੇ
ਜਿਸ ਤਰੀਕੇ ਇੱਕਦਮ ਪਿੰਡ ਵਾਲੇ ਹਰਕਤ ਦੇ ਵਿੱਚ ਆ ਗਏ, ਜੇ ਕਿਤੇ ਸਮਾਂ ਰਹਿੰਦੇ ਨਾ ਪਤਾ ਲੱਗਦਾ ਤਾਂ ਕੀ ਹਾਲਾਤ ਹੋ ਸਕਦੇ?
ਜੇ ਰਾਤ ਨੂੰ ਹੁਣ ਪਾੜ ਪੈ ਜਾਂਦਾ ਤਾਂ ਇਹ ਲਗਭਗ 20-30 ਪਿੰਡ ਨੂੰ ਕੋਲ ਦੇ 20-20, 30-30 ਫੁੱਟ ਪਾਣੀ ਹੋਣਾ ਸੀਗਾ ਉਹਦੇ 'ਚ। ਤੇ ਹਜੇ ਵੀ ਨਹਿਰ ਦਾ ਪਾਣੀ ਅਸੀਂ ਕਿਹਾ ਵੀ ਘਟਾ ਦਿਓ, ਕੋਈ ਪਾਣੀ ਵੀ ਨਹਿਰ ਦਾ ਹਜੇ ਨਹੀਂ ਘਟਾਇਆ। ਭਾਖੜਾ ਨਹਿਰ ਦੇ ਵਿੱਚ ਇਹ ਬਰੀਚ ਹੋ ਗਈ ਹੈ ਮਿੰਡਵਾ ਸਾਈਫਨ ਦੇ ਕੋਲ ਤੇ ਇਹਨੇ ਸਾਡੇ ਬਹੁਤ ਪਿੰਡਾਂ ਦਾ ਨੁਕਸਾਨ ਕਰਨਾ। ਨੌਜਵਾਨ ਹਜੇ ਵੀ ਸਾਡੇ ਲੱਗੇ ਹੋਏ ਆ ਵਰ੍ਹਦੇ ਮੀਂਹ ਦੇ ਵਿੱਚ ਤੇ ਪ੍ਰਬੰਧ ਕੋਈ ਨਹੀਂ ਇਹਨਾਂ ਕੋਲ। ਤਰਪਾਲਾਂ ਵੀ ਅਸੀਂ ਆਪ ਖਰੀਦ ਖਰੀਦ ਕੇ ਲਿਆਂਦੀ ਇੱਥੋਂ।
ਆਪਣੇ ਪਿੰਡ ਦੇ ਜਿਹੜੇ ਕਿੰਨੇ ਕੁ ਲੱਗਦਾ ਦੋ ਨੌਜਵਾਨ ਹੈਗੇ ਜੀ?
200-300 ਨੌਜਵਾਨ ਆਪਣੇ ਨਾਲ ਦੋ ਤਿੰਨ ਪਿੰਡਾਂ ਦੇ ਇਕੱਠੇ ਹੋਏ ਹੋਏ ਆ ਮੁੰਡੇ ਤੇ ਇਹਨਾਂ ਨੂੰ ਵੀ ਰੋਕਦੇ ਆ, ਕਹਿੰਦੇ ਤੁਸੀਂ ਨਾ ਕਰੋ, ਅਸੀਂ ਕਰਾਂਗੇ। ਇਹਨਾਂ ਦੇ ਪੰਜ ਬੰਦੇ ਕੀ ਕੰਮ ਕਰ ਸਕਦੇ, ਸੱਤ ਬੰਦੇ? ਤੇ ਸਾਡੀ ਪ੍ਰਸ਼ਾਸਨ ਮੂਹਰੇ ਇਹੀ ਬੇਨਤੀ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਥੱਲਿਓਂ ਬੋਰੀਆਂ ਲਿਆ ਕੇ ਇਹਦੇ ਡੰਗਾ ਲਾਉਂਦੇ ਆਏ ਜਾਣ ਤੇ
ਸਮਾਂ ਰਹਿੰਦੇ ਲੋਕਾਂ ਦੀ ਸਫਾਈ ਨਹੀਂ ਕੀਤੀ ਗਈ ਡਰੇਨਾਂ ਦੀ, ਕੀ ਲੱਗਦਾ?
ਨਹੀਂ, ਇੱਥੇ ਕੋਈ ਡਰੇਨ ਵਾਲੀ ਕੋਈ ਗੱਲ ਨਹੀਂ ਹੈਗੀ। ਤੁਸੀਂ ਆਪ ਹੀ ਦੇਖਦੇ ਹੋ ਕਿ ਲਗਾਤਾਰ 2 ਮਹੀਨਿਆਂ ਤੋਂ ਬਾਰਿਸ਼ ਹੋ ਰਹੀ ਹੈ, ਉਹਦੇ ਨਾਲ ਬੈਂਕ ਜਿਹੜੇ ਸੈਚੂਰੇਟ ਹੋ ਜਾਂਦੇ ਆ। ਇਹ 2 ਦਿਨ ਤੋਂ ਬੜੀ ਹੈਵੀ ਰੇਨਫਾਲ ਸੀਗੀ, ਪੂਰੀ ਸੈਚੂਰੇਸ਼ਨ ਜਿਹੜੀ ਬੈਂਕ ਦੀ ਜਿਹੜੀ ਉਹਦੇ ਕਰਕੇ ਆਊਟਰ ਸਲੋਪ ਦੇ ਉੱਤੇ ਚੀਜ਼ਾਂ ਹੈਪਨ ਹੁੰਦੀਆਂ ਨੇ ਔਰ ਸੈਚੂਰੇਸ਼ਨ ਜਿਹੜੀ ਹੈ ਕੰਟਰੋਲ ਦੇ ਵਿੱਚ ਲੈ ਲਈ ਗਈ।
ਸਰ, ਕਿੰਨਾ ਟਾਈਮ ਲੱਗੇਗਾ ਬਰੀਚ ਦਾ?
ਦੇਖੋ, ਆਊਟਰ ਇਹ ਕੋਈ ਆਪਣਾ ਕੋਈ ਬਰੀਚ ਨਹੀਂ ਹੋਈ ਕਨਾਲ ਦੀ, ਆਊਟਰ ਸਲੋਪ ਦਾ ਫੇਲਰ ਹੈਗਾ ਤੇ ਇਹਦੇ ਉੱਤੇ ਜਿਹੜੀ ਆ ਹੁਣ ਆਪਾਂ ਤੁਸੀਂ ਦੇਖ ਰਹੇ ਹੋ ਕਿ ਕਾਰਜ ਜਿਹੜੇ ਜਾਰੀ ਹੈਗੇ ਆ ਤੇ ਬਰਸਾਤ ਵੀ ਥੋੜਾ ਜਿਹਾ ਹਿੰਡਰੈਂਸ ਦੇ ਰਹੀ ਆ ਕਿਉਂਕਿ ਚਲਦੀ ਬਰਸਾਤ ਹੈਗੀ ਆ ਔਰ ਹੋਪਫੁਲੀ ਇਹ ਜਿਹੜਾ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਹੋ
ਮੈਨ ਪਾਵਰ ਨੂੰ ਲੈ ਕੇ ਪਿੰਡ ਵਾਲੇ ਕਹਿ ਰਹੇ ਕਿ ਬੀਬੀਐਮਬੀ ਦੀ ਮੈਨ ਪਾਵਰ ਪੰਜ ਚਾਰ ਬੰਦੇ ਨੇ ਤੇ 200 ਬੰਦਾ ਪਿੰਡ ਵਾਲਾ ਹੈ, ਇਹਦੇ ਬਾਰੇ ਕੀ ਕਹੋਗੇ?
ਪੰਜ ਚਾਰ ਬੰਦੇ ਹੈਗੇ।
ਨਹੀਂ, ਦੇਖੋ, ਜਦੋਂ ਇਹੋ ਜਿਹੀ ਕੋਈ ਸਾਡੀ ਇਵੈਂਚੁਅਲਿਟੀ ਹੁੰਦੀ ਆ, ਉਦੋਂ ਸਾਰੇ ਰਲ ਮਿਲ ਕੇ ਹੀ ਸਾਡਾ ਸਭ ਦਾ ਨਾਗਰਿਕਾਂ ਦਾ ਫਰਜ਼ ਬਣਦਾ ਕਿ ਅਸੀਂ ਇਹਨੂੰ ਆਪਾਂ ਮੇਨਟੇਨ ਆਪਾਂ ਕਰੀਏ। ਔਰ ਇਹ ਠੀਕ ਹੈ ਕਿ ਜਿੱਥੇ ਤੱਕ ਕਿ ਬੀਬੀਐਮਬੀ ਚ ਮੈਨ ਪਾਵਰ ਦੀ ਕਮੀ, ਉਹ ਸਾਰਿਆਂ ਦੇ ਧਿਆਨ ਦੇ ਵਿੱਚ ਪਹਿਲਾਂ ਹੈਗਾ ਹੀ ਆ ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਾਡੇ ਆਲਰੇਡੀ ਸਾਡੇ ਕੋਲ ਡੇਲੀ ਰੇਟਡ ਵਰਕਰ ਲੇਬਰ ਹੈਗੀ ਆ, ਉਹ ਜਿਹੜੀ ਡਿਪਲੋਏ ਕੀਤੀ ਹੋਈ ਹੈ।
ਲੋਕਾਂ ਨੂੰ ਕੀ ਅਪੀਲ ਕਰੋਗੇ, ਕਿਉਂਕਿ ਹਜੇ ਇੱਕ ਦੋ ਦਿਨ ਹੋਰ ਬਾਰਿਸ਼ ਹੈ, ਕਿਤੇ ਇਸ ਤਰ੍ਹਾਂ ਦੀ ਕੋਈ ਹੋਰ ਘਟਨਾ ਵਾਪਰਦੀ, ਕਿਵੇਂ ਬੀਬੀਐਮਬੀ ਦੇ ਸੰਪਰਕ?
ਹਾਂ, ਉਹ ਲੋਕਾਂ ਨੂੰ ਮੈਂ ਇਹੀ ਅਪੀਲ ਕਰਦਾ, ਜਿਵੇਂ ਕਿ ਮੈਂ ਸਾਡਾ ਸਟਾਫ ਦੀ ਜਿਹੜੀ ਪੈਟਰੋਲਿੰਗ ਨਹਿਰ ਤੇ ਜਿਹੜਾ ਚੱਲਦੀ ਹੈ, ਮੈਂ ਆਸ-ਪਾਸ ਦੇ ਪਿੰਡਾਂ ਵਾਲਿਆਂ ਨੂੰ ਵੀ ਇਹ ਕਹਿਣਾ ਚਾਹੁੰਦਾ ਹੈਗਾ ਕਿ ਆਸ-ਪਾਸ ਜਦੋਂ ਵੀ ਤੁਸੀਂ ਇਹਦੀ ਨਿਗਾਹ ਰੱਖੋ, ਜਦੋਂ ਵੀ ਕਿਸੇ ਦੇ ਧਿਆਨ ਦੇ ਵਿੱਚ ਆਉਂਦਾ, ਮਹਿਕਮੇ ਨੂੰ ਇਮੀਡੀਏਟਲੀ ਇਨਫੋਰਮ ਕਰੋ। ਸਾਡੇ ਮਹਿਕਮੇ ਦੇ ਬੰਦੇ ਵੀ ਨਹਿਰ ਤੇ ਫਿਰ ਰਹੇ ਆ ਔਰ ਉਹਦੇ ਤਾਂ ਜੋ ਕਿਸੇ ਇਵੈਂਚੁਅਲਿਟੀ ਨੂੰ ਅਸੀਂ ਬਚਾ ਸਕੀਏ।
ਕੋਈ ਨਾ ਜੀ, ਤੁਹਾਡੇ ਨਾਲ ਹੈ।
ਇੱਕ ਮੇਰੇ ਨਾ ਸਾਰੀ ਮੀਡੀਆ ਨੂੰ ਵੀ, ਸਾਰੇ ਸਾਥੀਆਂ ਨੂੰ ਬੇਨਤੀ ਹੈ, ਅਗਲੇ 48 ਘੰਟੇ ਬਹੁਤ ਕ੍ਰਿਟੀਕਲ ਹੈ ਪੰਜਾਬ ਦੇ ਲਈ, ਹੈ ਨਾ? ਹਰ ਬੰਦਾ ਆਪਣੀ ਭੂਮਿਕਾ, ਮੈਂ ਇੱਥੇ ਕੋਈ ਮੰਤਰੀ ਨਹੀਂ, ਹਰ ਬੰਦਾ ਇੱਥੇ ਸਾਰੇ ਅਸੀਂ ਬਸ ਇਹੀ ਬੇਨਤੀ ਹੈ ਕਿ ਅਰਦਾਸ ਵੀ ਕਰੀਏ ਕਿ ਅਗਲੇ 48 ਘੰਟੇ ਕੋਲ ਇਦਾਂ ਦੀ ਬਰਸਾਤ ਨਾ ਤੁਸੀਂ ਵੀ ਦੇਖੀ ਨਾ ਕਦੀ ਹੈ। ਤੇ ਇਸ ਤੋਂ ਵੱਡਾ ਸਾਡੇ ਲਈ ਚੈਲੰਜ ਹੈ ਜਿਹੜਾ ਪਾਣੀ ਸ਼ਿਵਾਲਿਕ ਦਾ ਪਹਾੜੀਆਂ ਦਾ, ਉਹ ਵੀ ਸਾਰਾ ਸਾਡੇ ਖੱਡਾਂ ਦੇ ਰਾਹੀਂ ਦਰਿਆ 'ਚ ਆ ਰਿਹਾ। ਜਿਹੜਾ ਰਿਜ਼ਰਵਾਇਰ ਲੈਵਲ ਉਹ ਇੰਨੀ ਤੇਜ਼ੀ ਨਾਲ ਵੱਧ ਰਿਹਾ, ਤਾਂ ਅਗਲੇ 48 72 ਘੰਟੇ ਬਹੁਤ ਚੈਲੰਜਿੰਗ ਹੈ। ਇਹਦੇ ਤੇ ਕੁਦਰਤ ਤੋਂ ਬਲਵਾਨ ਕੋਈ ਨਹੀਂ, ਹਰ ਬੰਦਾ ਆਪਣੀ ਜਗ੍ਹਾ।
ਸਰ, ਸਤਲੁਜ ਦਰਿਆ ਕੰਢੇ ਜਿਹੜੇ ਵਸਦੇ ਪਿੰਡ ਹੈ, ਖਾਸ ਕਰਕੇ ਅੱਜ ਸਵੇਰੇ ਜਿਹੜੀਆਂ ਖਬਰਾਂ ਨਿਕਲ ਕੇ ਆਈਆਂ, ਸ਼ਾਹਪੁਰ ਬੇਲਾ, ਚੰਦਪੁਰ, ਹਰੀਵਾਲ, ਗੱਜਪੁਰ, ਇਹ ਲੋਕ ਜਿਹੜੇ ਆ ਇਹਨਾਂ ਦਾ ਸੰਪਰਕ ਟੁੱਟ ਚੁੱਕਿਆ ਹੈ ਕਹਿੰਦੇ।
ਹਜੇ ਹਜੇ ਤੱਕ ਜੀ ਸੰਪਰਕ ਟੁੱਟ ਚੁੱਕਿਆ, ਪਰ ਘਰਾਂ 'ਚ ਪਾਣੀ ਨਹੀਂ ਹੈ, ਕਿਸ਼ਤੀਆਂ ਭੇਜ ਰਹੇ ਆ। ਪਰ ਜੇ ਅਗਰ ਇਹੀ ਹਾਲਾਤ ਰਹੇ ਤਾਂ ਉਹਨਾਂ ਨੂੰ ਉੱਥੋਂ ਜਿਹੜਾ ਇਵੈਕੂਏਸ਼ਨ ਪਲਾਨ ਵੀ ਤਿਆਰ ਕਰਨਾ ਪੈਣਾ। ਤੇ ਬਰਸਾਤ ਜੋ ਦੱਸ ਰਹੇ ਕਿ ਇਦਾਂ ਹੀ ਲਗਾਤਾਰ ਹੋਰ 48 ਘੰਟੇ ਪੈਣੀ ਹੈ। ਸਾਡੇ ਇਲਾਕੇ ਨੂੰ ਖਾਸ ਕਰਕੇ ਮਾਰ ਇਹ ਹੈ ਕਿ ਜਿੰਨਾ ਵੀ ਉੱਤੋਂ ਪਾਣੀ ਆ ਰਿਹਾ ਪਹਾੜਾਂ ਦਾ, ਸ਼ਿਵਾਲਿਕ ਦੀ ਪਹਾੜਾਂ ਦਾ, ਉਹ ਵੀ ਆ ਕੇ ਸਿੱਧਾ ਸਾਡੇ ਹੀ ਵੱਖ-ਵੱਖ ਖੱਡਾਂ ਰਾਹੀਂ ਸਾਡੇ ਦਰਿਆਵਾਂ 'ਚ ਆ ਰਿਹਾ। ਆ ਜਿਹੜੀ ਨਹਿਰ ਦਾ ਇਦਾਂ ਦੇ ਵੀ ਦੋ ਤਿੰਨ ਬਰੀਚ ਪੁਆਇੰਟ ਹੋਏ ਨੇ। ਜੇਕਰ ਇਹ ਕਿਤੇ ਨਹੀਂ ਮੌਕੇ ਤੇ ਕੰਟਰੋਲ ਕਰਾਂਗੇ ਤਾਂ ਇਸ ਪਿੰਡ ਲੱਭਣੇ ਵੀ ਹੈ ਨਹੀਂ, ਕਿਉਂਕਿ ਸਾਰਾ ਪਾਣੀ ਜਿਹੜਾ ਹੈ ਇੱਧਰ ਆ ਜਾਣਾ। ਤਾਂ ਫਿਲਹਾਲ ਜਿੱਥੇ ਜਿੱਥੇ ਜਿਸ ਤਰੀਕੇ ਦੀ ਕਾਲ ਆ ਰਹੀ ਹੈ, ਸਾਰੇ ਯੂਥ ਕਲੱਬਾਂ ਨੂੰ, ਸਾਰੇ ਸਰਪੰਚਾਂ ਨੂੰ, ਸਾਰੇ ਪਿੰਡਾਂ ਦੇ ਨੌਜਵਾਨਾਂ ਨੂੰ, ਸਭ ਨੂੰ ਕਿਹਾ ਵੀ ਆਓ ਮੈਦਾਨ 'ਚ ਰਹੀਏ, ਆਪਣੇ ਬਜ਼ੁਰਗਾਂ ਦਾ, ਆਪਣੇ ਪਸ਼ੂਆਂ ਦਾ ਆਪਣਾ ਖਿਆਲ ਕਰੀਏ। ਅਗਲੇ 72 ਘੰਟੇ ਸਵਾਂ ਦੇ ਊਨੇ 'ਚ ਬਹੁਤ ਬਰਸਾਤ ਹੈ ਜੀ।
ਸਵਾਂ ਦਾ ਕੀ ਸਿਚੁਏਸ਼ਨ ਹੈਗੀ?
ਸਵਾਂ ਵੀ ਇਸ ਵਕਤ ਟੋਟਲੀ ਇਸ ਵਾਰੀ ਪਹਿਲੀ ਵਾਰੀ ਹੈ, ਚਾਰ ਵਾਰੀ ਆਲਰੇਡੀ ਸਵਾਂ ਬਹੁਤ ਆ ਚੁੱਕਿਆ। ਜੇ ਸਵਾਂ ਵੀ ਲਗਾਤਾਰ ਬਰਸਾਤ, ਸਾਡੇ ਵੀ ਉਧਰੋਂ ਖੱਡਾਂ ਵੀ, ਉਧਰੋਂ ਡੈਮ ਵੀ, ਇਹ ਯਾਨੀ ਕਦੀ ਵੀ ਨਹੀਂ ਜਿੰਨੀ ਜਿਹੜੇ ਲੋਕ, ਮੈਂ ਹੁਣ ਅੱਜ ਸਵੇਰੇ ਡਾਟਾ ਦੇਖ ਰਿਹਾ ਸੀ, 88 'ਚ ਵੀ ਕਦੀ ਇੰਨੇ ਮਾੜੇ ਹਾਲਾਤ ਨਹੀਂ ਸੀ ਤੇ 23 'ਚ ਵੀ ਇੰਨੇ ਮਾੜੇ ਹਾਲਾਤ ਨਹੀਂ ਸੀ। ਤੇ ਲਗਾਤਾਰ ਬਰਸਾਤ ਹੈ ਤੇ ਜੋ ਮੇਰੀ ਮੌਸਮ ਵਿਭਾਗ ਦੇ ਅਧਿਕਾਰੀਆਂ ਨਾਲ ਗੱਲ ਹੋਈ ਹੈ ਕਿ ਅਗਲੇ ਹਜੇ 48 ਘੰਟੇ ਸੇਮ ਇਦਾਂ ਦੀ, ਕੱਲ ਦੇਰ ਰਾਤ ਤੱਕ ਇਦਾਂ ਦੀ ਬਰਸਾਤ ਹੈ।